ਬੀਤੇ ਕੁਝ ਦਿਨਾਂ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਕਿ ਇੱਕ STF ਦੀ ਮਹਿਲਾ ਕਰਮਚਾਰੀ ਵੱਲੋਂ ਕੁਝ ਨੌਜਵਾਨਾਂ ਤੇ ਇਲਜ਼ਾਮ ਲਾਇਆ ਜਾ ਰਿਹਾ ਸੀ ਕਿ ਉਹ ਨਸ਼ਾ ਤਸਕਰ ਨੇ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਲੈ ਕੇ ਜਲੰਧਰ ਦੇ ਪਿੰਡ ਨੂਸੀ ਦੇ ਲੋਕਾਂ ਦੇ ਵੱਲੋਂ ਵੱਡੇ ਖੁਲਾਸੇ ਕਰ ਦਿੱਤੇ ਗਏ ਨੇ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ 3 ਮਹੀਨਿਆਂ ਤੋਂ ਪਿੰਡ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਕਾਫੀ ਵੱਧ ਰਹੀਆਂ ਨੇ, ਜਿਸ ਨੂੰ ਲੈ ਕੇ ਪਿਛਲੇ 3 ਮਹੀਨਿਆਂ ਤੋਂ ਪਿੰਡ ਵਾਸੀਆਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਕਿ ਪਿੰਡ ਦੇ ਵਿੱਚ ਪਹਿਰਾ ਲਾਇਆ ਜਾਵੇਗਾ ਤੇ ਪਿੰਡ ਦੇ ਵਿੱਚ ਪਹਿਰੇ ਲਗਾਏ ਜਾ ਰਹੇ ਸਨ ਤੇ ਹਰ ਵਾਰ ਦੀ ਤਰ੍ਹਾਂ ਜਦ ਨੌਜਵਾਨਾਂ ਦੇ ਵੱਲੋਂ ਪਹਿਰਾ ਲਗਾਇਆ ਗਿਆ ਤਾਂ ਉਸੇ ਦਰਮਿਆਨ STF ਮਹਿਲਾ ਕਰਮਚਾਰੀ ਉਹਨਾਂ ਦੇ ਪਿੰਡ ਦੇ ਵਿੱਚ ਆਉਂਦੀ ਹੈ। ਨੌਜਵਾਨਾਂ ਵੱਲੋਂ ਜਦ ਪੁੱਛਿਆ ਜਾਂਦਾ ਹੈ ਕਿ ਤੁਸੀਂ ਕੌਣ ਹੋ ਤੇ ਕਿੱਥੇ ਜਾਣਾ ਹੈ, ਤਾਂ ਮਹਿਲਾ ਕਰਮਚਾਰੀ ਬਿਨਾਂ ਉਹਨਾਂ ਨੂੰ ਕੁਝ ਦੱਸੇ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੰਦੀ ਹੈ ਤੇ ਉੱਥੋਂ ਗੱਡੀ ਭਜਾ ਲੈਂਦੀ ਹੈ। ਤੇ ਜਿਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਉਸ ਦਾ ਪਿੱਛਾ ਕੀਤਾ ਗਿਆ, ਕਿਉਂਕਿ ਉਹਨਾਂ ਨੂੰ ਸ਼ੱਕ ਸੀ ਕਿ ਸ਼ਾਇਦ ਇਹ ਕੋਈ ਚੋਰ ਹੈ ਜਾਂ ਫਿਰ ਕੋਈ ਅਜਿਹਾ ਸ਼ਖਸ ਹੈ ਜੋ ਕਿ ਪਿੰਡ ਦੇ ਵਿੱਚ ਨਸ਼ਾ ਵੇਚਣ ਆਇਆ ਹੈ। ਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਦ ਪਿੱਛਾ ਕਰਕੇ ਗੱਡੀ ਰੋਕ ਲਈ ਜਾਂਦੀ ਹੈ ਤਾਂ ਉਸ ਦਰਮਿਆਨ STF ਦੀ ਮਹਿਲਾ ਕਰਮਚਾਰੀ ਵੱਲੋਂ ਪਹਿਲਾਂ ਤਾਂ ਗਾਲਾਂ ਕੱਢੀਆਂ ਗਈਆਂ ਤੇ ਫਿਰ ਅਫਸਰਸ਼ਾਹੀ ਦੀ ਧਮਕੀ ਦਿੱਤੀ ਗਈ। ਕਿਹਾ ਗਿਆ ਕਿ ਜੇਕਰ ਮੈਨੂੰ ਰੋਕਿਆ ਤਾਂ ਮੈਂ ਗੋਲੀ ਮਾਰ ਦੇਵਾਂਗੀ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਰਾਤ ਦਾ ਸਮਾਂ ਸੀ ਤੇ ਸਾਰਾ ਪਿੰਡ ਉੱਥੇ ਇਕੱਠਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ STF ਦੀ ਮਹਿਲਾ ਕਰਮਚਾਰੀ ਨੂੰ ਪੁੱਛਿਆ ਗਿਆ ਕਿ ਤੁਸੀਂ ਕਿਹਨਾਂ ਦੇ ਘਰ ਜਾਣਾ ਹੈ, ਤੇ ਉਸ ਦਾ ਕਹਿਣਾ ਹੈ ਕਿ ਮੇਰਾ ਰਿਸ਼ਤੇਦਾਰ ਇਸ ਪਿੰਡ ਦੇ ਵਿੱਚ ਰਹਿੰਦਾ ਹੈ ਤੇ ਮੈਂ ਪਿਛਲੇ 3 ਮਹੀਨਿਆਂ ਤੋਂ ਇਸੇ ਪਿੰਡ ਦੇ ਵਿੱਚ ਰਹਿ ਰਹੀ ਹਾਂ। ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਕੋਈ ਵੀ ਅਜਿਹਾ ਸਬੂਤ ਨਹੀਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਥਾਣੇ ਜਾ ਕੇ ਦਰਖਾਸਤ ਦੇ ਦਿੱਤੀ ਗਈ। ਹਾਲਾਂਕਿ ਉਸ ਤੋਂ ਬਾਅਦ ਨੌਜਵਾਨਾਂ ਵੱਲੋਂ ਵੀ ਮੁਲਾਜ਼ਮ ਦੇ ਖਿਲਾਫ ਦਰਖਾਸਤ ਦਿੱਤੀ ਗਈ, ਕਿਉਂਕਿ ਮੁਲਾਜ਼ਮ ਦੇ ਵੱਲੋਂ ਇਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਸਨ। ਹਾਲਾਂਕਿ ਦੋਵਾਂ ਦੇ ਵਿੱਚ ਰਾਜ਼ੀਨਾਮਾ ਹੋ ਗਿਆ, ਪਰ ਉਹਨਾਂ ਦਾ ਕਹਿਣਾ ਹੈ ਕਿ ਬੀਤੇ ਕੁਝ ਦਿਨਾਂ ਤੋਂ STF ਮੁਲਾਜ਼ਮ ਦੇ ਵੱਲੋਂ ਨੌਜਵਾਨਾਂ ਨੂੰ ਬਦਨਾਮ ਕਰਨ ਦੇ ਲਈ ਉਹਨਾਂ ਦੇ ਖਿਲਾਫ ਪੋਸਟਾਂ ਪਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਪਿੰਡ ਦੇ ਲੋਕ ਇਕੱਠੇ ਹੋਏ ਨੇ ਤੇ ਉਹਨਾਂ ਪ੍ਰੈਸ ਕਾਨਫਰੰਸ ਕਰਕੇ ਇਸ ਬਾਬਤ ਖੁਲਾਸਾ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸੇ ਤਰੀਕੇ ਦੇ ਨਾਲ ਵੀਡੀਓ ਪਾ ਕੇ ਨੌਜਵਾਨਾਂ ਨੂੰ ਬਦਨਾਮ ਕੀਤਾ ਜਾਂਦਾ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਦੇ ਲੋਕਾਂ ਦੇ ਵੱਲੋਂ ਮੁਲਾਜ਼ਮ ਦੇ ਖਿਲਾਫ ਦਰਖਾਸਤ ਦਿੱਤੀ ਜਾਵੇਗੀ ਤੇ ਅਗਲੀ ਕਾਰਵਾਈ ਵੀ ਕਰਵਾਈ ਜਾਵੇਗੀ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਮੁਲਾਜ਼ਮ ਵੀਡੀਓ ਪਾ ਰਹੀ ਹੈ, ਇਸ ਦੇ ਨਾਲ ਸਾਡੇ ਨੌਜਵਾਨਾਂ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਦਨਾਮੀ ਹੋ ਰਹੀ ਹੈ, ਜਿਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ।
ਮੈਂ ਕਿਰਪਾਲ ਸਿੰਘ, ਸੈਕਟਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂਸੀ ਬੋਲਿਆ ਕਿ ਕੁਛ ਚੋਰ ਬਹੁਤ ਆਉਂਦੇ ਜਾਂਦੇ ਸੀਗੇ। ਚੋਰਾਂ ਨੇ ਟਰਾਂਸਫਾਰਮਰ, ਮੋਟਰਾਂ ਦੀਆਂ ਤਾਰਾਂ ਤੇ ਹੋਰ ਸਮਾਨ ਬਹੁਤ ਚੋਰੀ ਕਰਦੇ ਸੀ। ਉਹਨਾਂ ਦੇ ਬੇਸ ਤੇ ਸਾਡੇ 3-4 ਦਿਨ ਪਹਿਲੇ ਵੀ ਇੱਥੇ ਕਿਸਾਨਾਂ ਨੂੰ ਇਕੱਠੇ ਹੀ ਕਰ ਕਰਕੇ ਗੱਲਬਾਤ ਕੀਤੀ। ਉਸ ਤੋਂ ਉਪਰੰਤ 17 ਤਰੀਕ 8ਵੇਂ ਮਹੀਨੇ ਦੀ 2024 ਨੂੰ ਇੱਥੇ ਲਾਗਲੇ ਪਿੰਡਾਂ ਦੇ ਕਿਸਾਨ ਵੀਰ ਵੀ ਸੱਦੇ ਗਏ, ਜਿਨ੍ਹਾਂ ਦੇ ਵਿੱਚ ਇਸੇ ਚੋਰੀਆਂ ਨੂੰ ਰੋਕਥਾਮ ਵਾਸਤੇ ਅਸੀਂ ਇੱਕ ਪਲਾਨ ਬਣਾਇਆ ਤਾਂ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਠੀਕਰੀ ਪਹਿਰਾ ਲਗਾਇਆ ਜਾਵੇ। ਇਹ ਸਾਡੇ ਨੌਜਵਾਨ ਵੀਰ ਅੱਜ ਤੋਂ ਤਿੰਨ ਚਾਰ ਤਿੰਨ ਤੱਕ ਰਹੇ ਨੇ ਜੀ, ਤੇ ਹੈ 8 ਤਰੀਕ ਦੀ ਗੱਲ ਹੈ ਕਿ ਉਸ ਦਿਨ ਰਾਤ ਨੂੰ ਨੌਜਵਾਨ ਸਾਡੇ ਪਹਿਰੇ ਤੇ ਸੀਗੇ, ਲੇਕਿਨ ਇਹਨਾਂ ਨੇ ਇਸ਼ਾਰਾ ਦਿੱਤਾ।
ਉਹ ਐਤਵਾਰ ਦੀ ਗੱਲ ਹੈ ਹਰੇਕ ਬੰਦੇ ਚੈੱਕ ਕਰਦੇ।
ਇਸ ਤੋਂ ਪਹਿਲਾਂ ਵੀ ਗੱਡੀਆਂ ਆਉਂਦੀਆਂ ਰਹੀਆਂ, ਇਸ਼ਾਰਾ ਦੇ ਕੇ ਰੋਕਦੇ ਰਹੇ, ਦੱਸਦੇ ਰਹੇ, ਜਾਂਦੇ ਰਹੇ ਆ। ਲੇਕਿਨ ਉਸ ਦਿਨ ਇਸ਼ਾਰਾ ਦੇਣ ਤੇ ਉਹਨਾਂ ਗੱਡੀ ਦਾ ਇਸ਼ਾਰਾ ਬਿਧੀਪੁਰ ਨੂੰ ਲਾਤਾ, ਲੇਕਿਨ ਆਪਣੀਆਂ ਲਾਈਟਾਂ ਬੰਦ ਕਰਕੇ ਤਾਂ ਰਧਾਵੇ ਸਾਈਡ ਨੂੰ ਗੱਡੀ ਜੋ ਦੌੜੀ ਆ ਲੈ ਕੇ। ਉਹ ਇਹਨਾਂ ਨੂੰ ਨਹੀਂ ਪਤਾ ਉਹ ਜਨਾਨੀ ਆ ਜਾਂ ਆਦਮੀ ਆ। ਹਨੇਰੇ ਦੇ ਵਿੱਚ ਗੱਡੀ ਦੇ 11 ਵਜੇ ਰਾਤ ਨੂੰ ਕੀ ਪਤਾ ਪਿੱਛੇ ਕੌਣ ਆ ਰਿਹਾ। ਲੇਕਿਨ ਇਹ ਪਿੱਛੇ ਗਏ ਆ ਗੱਡੀ 'ਚ। ਜਿਹੜੇ ਗੱਡੀ ਤੇ ਗਏ ਆ, ਗੱਡੀ ਜਾ ਕੇ ਕਿਸੇ ਪਰਿਵਾਰ ਦੇ, ਸਾਡੇ ਪਰਿਵਾਰ ਦੇ ਘਰ ਦੇ ਵਿੱਚ ਰੁਕੀ ਆ ਤੇ ਉੱਥੋਂ ਰੋਕ ਕੇ ਤਾਂ ਉਹਨਾਂ ਨਾਲ ਇਹਨਾਂ ਨੇ ਗੱਲਬਾਤ ਕੀਤੀ, ਉਹ ਇਹਨਾਂ ਨੂੰ ਉਲਟ ਬੋਲੀ ਹੈ ਔਰ ਜਿਹੜਾ ਕਿ ਨਜਾਇਜ਼ ਹੈ। ਜਦੋਂ ਕਿ ਅਸੀਂ ਇਹਦੇ ਵਾਸਤੇ ਬਾਰ-ਬਾਰ ਅਨਾਉਂਸਮੈਂਟਾਂ ਕਰਾਈਆਂ ਗਈਆਂ ਪਿੰਡਾਂ ਦੇ ਵਿੱਚ, ਇਹਨਾਂ 'ਚ ਲਿੱਦੜਾਂ, ਰਧਾਵੇ, ਨੁੱਸੀ, ਈਸਪੁਰ ਤੇ ਨਵਾਂ ਪਿੰਡ।
ਵਾਲੇ ਮਾਮਲੇ ਦੀ ਜਿੱਦਾਂ ਉਹ ਗੱਡੀ ਚੜ੍ਹਨ ਲੱਗੀ ਸੀਗੀ, ਇਹ ਸਾਡੇ ਕੋਲ ਸਾਰੀ ਵੀਡੀਓ ਸਬੂਤ ਆ ਜੀ, ਉਹ ਵਿੱਚ ਤੁਹਾਨੂੰ ਦੇ ਦਾਂਗੇ, ਤੁਸੀਂ ਲਾ ਦਿਓ। ਤੇ ਸਿਰਫ ਉਹ ਇਲਜ਼ਾਮ
ਸੱਦਿਆ ਕਿਹਨੂੰ ਕਿਹਨੂੰ ਦੱਸ।
ਵੀਡੀਓ ਵਿੱਚ ਤੁਹਾਡੇ ਨਾਲ ਮਤਲਬ ਕਿ ਕਾਫੀ ਜ਼ਿਆਦਾ ਬਹਿਸ ਵਗੈਰਾ ਜਿਹੜੀ ਹੁੰਦੀ ਹਾਂ ਹੁੰਦੀ ਸੀ।
ਲਾ ਰਹੀ ਮੇਰੇ ਨਾਲ, ਹਾਂਜੀ।
ਐਕਚੁਅਲੀ ਹੋਇਆ ਕਿਉਂ, ਕਿਉਂ ਐਨੀ ਗਰਮਾ ਗਰਮੀ ਕੀ ਹੋਈ?
ਤੇ ਉੱਥੇ ਮੈਂ ਮੌਕੇ ਤੇ ਵੀ ਉਹਨਾਂ
ਇਹ ਆਏ ਵੀ ਲੇਟ ਆਏ ਆ ਇਹ।
ਉਹ ਮੌਕੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਉਹ ਕਹਿ ਰਹੀ ਸੀ ਕਿ ਸਾਡੇ ਮੇਰੇ ਗਲ ਨੂੰ ਪਏ ਆ, ਮੇਰੇ ਬੱਚਿਆਂ ਦੇ ਗਲ ਘੁੱਟੇ।
ਜਿਹੜੇ ਉਹ ਕਹਿੰਦੇ।
ਉਹਨੂੰ ਕਿਹਾ ਵੀ ਕਿ ਤੂੰ ਜਾ ਕੇ ਆਪਣਾ ਟੈਸਟ ਜੋ ਵੀ ਹੁੰਦਾ ਇਹਦਾ ਇਹ ਕਰਵਾ ਜਾ ਕੇ, ਜੇ ਸਾਡਾ ਹੱਥ ਵੀ ਲੱਗਾ ਹੋਊਗਾ। ਜਦੋਂ ਵੀ ਉਹ ਸਾਡੇ ਵੱਲ ਆਉਂਦੀ ਸੀ, ਅਸੀਂ ਹੱਥ ਆਪਣੇ ਪਿੱਛੇ ਰੱਖਦੇ ਸੀ। ਉਹ ਜਿਹੜਾ ਪੱਖ ਉਹਨੇ ਆਪਣਾ ਮਤਲਬ ਗਰਮ ਹੋ ਕੇ ਆਪਣਾ ਪੱਖ ਉਹਨੇ ਪਾ ਦਿੱਤਾ, ਪਰ ਸਾਰੀ ਕਹਾਣੀ ਉਹ ਸਾਡੇ ਤੋਂ ਬਣੀ ਪਈ ਹੈ ਜੀ, ਜੋ ਮਤਲਬ ਵੀਡੀਓ ਰਿਕਾਰਡ ਆ ਉਹ ਸਾਡੀ।
ਵੀਡੀਓ ਤੋਂ ਬਣਾਇਆ।
ਪਹਿਲਾਂ ਉਹਨੇ ਬੈਕ ਕੀਤੀ ਗੱਡੀ ਜ਼ੋਰ ਨਾਲ, ਪਿੱਛੇ ਮੋਟਰਸਾਈਕਲ 'ਚ ਵੱਜੀ, ਮੁੜ ਮੂਹਰੇ ਸਾਡਾ ਇੱਕ ਮੁੰਡਾ ਖੜ੍ਹਾ ਸੀਗਾ, ਉਹਦੇ ਵਿੱਚ ਗੱਡੀ ਵੱਜੀ ਆ ਜੀ, ਉਹ ਵੀਡੀਓ ਰਿਕਾਰਡ ਆ। ਅਤੇ ਉਸ ਤੋਂ ਬਾਅਦ ਉਹਦੇ ਹੀ ਭਰਾ ਨੇ, ਭਰਾ ਕਹਿੰਦੀ ਆ ਜਾਂ ਜੋ ਵੀ ਉਹਨਾਂ ਦੀ ਰਿਸ਼ਤੇਦਾਰੀ ਪਤਾ ਨਹੀਂ ਜੀ, ਅਤੇ ਉਹਨੇ ਹੀ ਮਤਲਬ ਉਹਨੇ ਧੱਕੇਸ਼ਾਹੀ ਕੀਤੀ ਆ। ਉਹਦੇ ਮੁੰਡੇ ਦੇ ਫਾਦਰ ਸਾਹਿਬ ਨਾਲ ਵੀ ਬਹੁਤ ਧੱਕੇਸ਼ਾਹੀ ਕੀਤੀ, ਉਹ ਵੀ ਵੀਡੀਓ ਆਪਣੇ ਕੋਲ। ਅਤੇ ਉਹਨਾਂ ਨੇ ਆਪ ਹੀ ਚਾਬੀ ਖੋਹੀ ਆ। ਮੈਂ ਉਹਨਾਂ ਤੋਂ, ਕਿਉਂਕਿ ਪਿੱਛੇ ਸਾਡੀਆਂ ਗੱਡੀਆਂ ਵੀ ਸੀ, ਸਾਡੇ ਉੱਤੇ ਚੜ੍ਹਾਉਣ ਲੱਗੀ ਸੀ, ਉਹ ਮੁੰਡੇ ਤੋਂ ਮੈਂ ਆਪ ਚਾਬੀ ਫੜੀ ਆ ਜੀ। ਅਤੇ ਉਹ ਫਿਰ ਸਿੱਧੀ ਲੇਡੀ ਮੇਰੇ ਵੱਲ ਨੂੰ, ਮੇਰੇ 'ਤੇ ਅਟੈਕ ਕੀਤਾ ਕਿ ਚਾਬੀ ਦੇ। ਮੈਂ ਉਸੇ ਟਾਈਮ ਚਾਬੀ ਵੀਡੀਓ ਦੇ ਵਿੱਚ ਆ ਵੀ ਰਿਹਾ, ਮੈਂ ਚਾਬੀ ਸੱਟ ਦਿੰਦਾ, ਅਤੇ ਪਰ ਉਹਦਾ ਪੱਖ ਉਹਨੇ ਕੁਛ ਹੋਰ ਬਣਾ ਲਿਆ ਵੀਡੀਓ ਦੇ ਵਿੱਚ, ਆਪਣਾ ਮੁੱਦਾ ਕੁਛ ਹੋਰ।
ਤੁਹਾਡਾ ਨਾਮ ਕੀ ਹੈ ਭਾਜੀ?
ਇਹ ਸਾਰੀ ਉਹਨਾਂ ਦੇ ਘਰੇ ਜਾ ਕੇ ਹੋਈ?
ਮੇਰਾ ਕਮਲਜੋਤ ਸਿੰਘ ਨਾਮ ਆ ਜੀ।
ਕਮਲਜੋਤ ਜੀ, ਤੁਹਾਡੇ ਤੇ ਪੁਲਿਸ ਪ੍ਰਸ਼ਾਸਨ ਨੇ ਜਾਂ ਆਲਾ ਅਧਿਕਾਰੀਆਂ ਨੇ ਕੋਈ ਤੁਹਾਡੇ ਤੇ ਕੋਈ ਕਾਰਵਾਈ ਕੀਤੀ ਹੈ ਜਿਹੜੀ ਤੁਸੀਂ ਕਿਹਾ ਜੀ, ਜਿਹੜੀ ਉਹਨਾਂ ਨੇ ਤਾਂ ਠੀਕ ਹੈ ਇਲਜ਼ਾਮ ਲਾਏ ਆ ਤੁਹਾਡੇ ਉੱਤੇ, ਪਰ
ਹਾਂਜੀ ਹਾਂਜੀ।
ਕੋਈ
ਪੁਲਿਸ ਨੇ ਵੀ ਤੁਹਾਡੇ ਤੇ ਕੋਈ ਕਾਰਵਾਈ ਕੀਤੀ ਜਾਂ?
ਇਹ ਉਹ ਸਰ ਇੱਦਾਂ ਹੋਇਆ, ਸਾਡਾ ਜਿੱਦਾਂ ਰਾਜੀਨਾਮਾ ਹੋ ਗਿਆ ਸੀ, ਮਤਲਬ ਫੈਸਲਾ ਹੋ ਗਿਆ ਸੀ। ਉਸ ਤੋਂ ਬਾਅਦ ਉਹਨੇ ਸਾਡੇ 'ਤੇ ਐਲੀਗੇਸ਼ਨ ਲਾਇਆ, ਮਤਲਬ ਵੀਡੀਓ ਪਾਤੀ ਆ, ਕਿਉਂਕਿ ਮੌਕੇ 'ਤੇ ਸਾਰਾ ਰਾਜੀਨਾਮਾ ਹੋਇਆ, ਉੱਤੇ ਥੱਲੇ ਲਿਖਿਆ ਹੋਇਆ ਜੀ, ਇਸ ਤੋਂ ਬਾਅਦ ਦੋਨੇ ਧਿਰਾਂ ਕੋਈ ਵੀ ਮਤਲਬ ਸਟੈਪ ਨਹੀਂ ਚੱਕਣਗੀਆਂ, ਸਾਰਾ ਰਾਜੀਨਾਮਾ ਮਤਲਬ ਵਿਦ ਪ੍ਰੂਫ ਆ। ਅਤੇ ਇਸ ਤੋਂ ਬਾਅਦ ਉਹਨੇ ਆਪਣੀ ਵੀਡੀਓ ਵਾਇਰਲ ਕੀਤੀ, ਸਾਨੂੰ ਗਲਤ ਮਤਲਬ ਇਲਜ਼ਾਮ ਲਾਉਣ।
ਤੁਹਾਨੂੰ ਲੱਗਦਾ ਕਿ ਰਾਜੀਨਾਮਾ ਹੋਣ ਤੋਂ ਬਾਅਦ ਵੀ ਆਪਣੇ ਇਸ ਤਰੀਕੇ ਦਾ ਕਿਉਂ ਆਪਣੇ
ਜਦੋਂ ਸਾਰੇ
ਇਸ ਸਰ ਇਹ
ਕੀਤਾ ਗਿਆ, ਜਾਂ ਫਿਰ ਉਹਨੂੰ ਲੱਗਦਾ ਕਿ ਮੇਰੇ ਜਿੱਦਾਂ ਸੁਣੀ ਨਹੀਂ ਗਈ, ਜਾਂ ਫਿਰ ਕਿਸ ਚੀਜ਼ ਕਰਕੇ?
ਨਹੀਂ ਸਰ, ਉਹਦੇ ਵੀ ਸਾਈਨ ਹੋਏ ਆ ਜੀ, ਪੂਰੇ ਰਾਜੀਨਾਮਾ ਉਹਦੇ ਕਹਿਣ 'ਤੇ ਹੀ ਹੋਇਆ ਜੀ। ਅਤੇ ਸਾਡੇ ਸਾਰਾ ਪਿੰਡ ਵੀ ਗਿਆ ਸੀਗਾ ਜੀ, ਸਾਰਿਆਂ ਨੇ ਸਾਈਨ ਥੱਲੇ ਕੀਤੇ ਹੋਏ ਆ।
ਤੇ ਇਹ ਨਹੀਂ ਉਹਦੇ ਪਿੱਛੇ ਹੀ ਸਾਨੂੰ ਲੱਗ ਰਿਹਾ ਕੋਈ ਭੜਕਾ ਰਿਹਾ ਉਹਨੂੰ ਜਾਂ ਕਿੱਦਾਂ ਵੀ ਕੋਈ ਇਦਾਂ ਦਾ ਹੋ ਸਕਦਾ ਜੀ।
ਨਹੀਂ ਨਹੀਂ, ਪਰ ਤੁਹਾਡੇ ਨਾਲ ਕਿਸੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਤੇ ਕੋਈ ਕਾਰਵਾਈ ਵੀ ਕੀਤੀ ਉਹਦੀ ਇਸ ਖਬਰਾਂ ਤੋਂ ਬਾਅਦ ਜਾਂ ਇਲਜ਼ਾਮ ਲਗਾ?
ਖਬਰਾਂ ਤੋਂ ਜਦ ਲੱਗੀਆਂ, ਉਸ ਤੋਂ ਬਾਅਦ ਤੁਹਾਨੂੰ ਕੋਈ ਦੁਬਾਰਾ ਫੋਨ ਆਇਆ?
ਨਹੀਂ, ਸਾਨੂੰ ਫੋਨ ਬਹੁਤ ਆ ਰਹੇ ਆ ਕਿ ਤੁਹਾਡੀ ਵੀਡੀਓ ਆ, ਇਹ ਚੱਕਰ ਕੀ ਆ, ਪਰ ਉਹ DSP ਸਾਹਿਬ ਤੱਕ ਉਹਨਾਂ ਨੂੰ ਪਤਾ ਸੀਗਾ ਕਿ ਇਦਾਂ ਮਤਲਬ ਉਹਨਾਂ ਨੇ ਰਾਜੀਨਾਮਾ ਕਰਾਇਆ।
ਕਿਹਨਾਂ ਨਾਲ ਗੱਲ?
ਜਦੋਂ ਸਰ ਵਾਕਿਆ ਹੋਇਆ ਸੀ ਨਾ, ਅਸੀਂ ਉਸੇ ਟਾਈਮ ਪੁਲਿਸ ਪ੍ਰਸ਼ਾਸਨ ਸੱਦਿਆ ਸੀ।
ਡੀਐਸਪੀ ਕਿਹੜਿਆਂ ਨੂੰ ਮਿਲੇ, ਕਿਹੜਿਆਂ ਨੂੰ ਮਿਲੇ?
ਨੌਸ਼ਹਿਰਾ ਪੰਨੂਆਂ ਤੋਂ ਆਮ ਆਦਮੀ ਪਾਰਟੀ ਦੇ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦਰਅਸਲ ਦੋ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਪਹਿਲਾਂ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਦੀ ਕਿ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰ ਬਿੱਕਰ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਚੌਧਰੀ ਵਾਲਾ, ਜਿਸ ਦੀ ਉਮਰ ਕਰੀਬ 35 ਸਾਲ ਦੱਸੀ ਜਾ ਰਹੀ ਹੈ, ਉਸ ਨੂੰ ਦੇਰ ਰਾਤ ਦੋ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਦਿੱਤੀਆਂ, ਜੋ ਕਿ ਜ਼ਖਮੀ ਹੋਇਆ ਤੇ ਉਸ ਨੂੰ ਤਰਨਤਾਰਨ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਆਂਦਾ ਗਿਆ, ਜਿੱਥੇ ਉਸਨੇ ਦਮ ਤੋੜ ਦਿੱਤਾ। ਤਾਂ ਮਾਮਲੇ ਦੀ ਜਾਣਕਾਰੀ ਮਿਲਦਿਆਂ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਇੱਥੇ ਸੀਸੀਟੀਵੀ ਕੈਮਰਿਆਂ ਦੀ ਖੰਗਾਲੀ ਵੀ ਸ਼ੁਰੂ ਕਰ ਦਿੱਤੀ ਗਈ ਤੇ ਉਕਤ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਪੀਜੀਆਈ ਦੇ ਟਰਾਮਾ ਸੈਂਟਰ ਦੇ ਬਾਹਰ ਕਾਫੀ ਹੰਗਾਮਾ ਹੋਇਆ। ਦਰਅਸਲ ਇੱਥੇ ਇੱਕ ਬਜ਼ੁਰਗ ਮਹਿਲਾ ਜੋ ਕਿ ਟਰਾਮਾ ਸੈਂਟਰ ਦੇ ਬਾਹਰ ਬੈਠਦੀ ਹੈ ਤੇ ਸਫਾਈ ਕਰਮਚਾਰੀਆਂ ਦੇ ਨਾਲ ਆਏ ਦਿਨ ਹੀ ਇਸ ਦਾ ਵਿਵਾਦ ਹੁੰਦਾ ਰਹਿੰਦਾ ਹੈ ਤੇ ਹੁਣ ਸਫਾਈ ਕਰਮਚਾਰੀਆਂ ਨੇ ਇਲਜ਼ਾਮ ਲਗਾਇਆ ਹੈ ਕਿ ਮਹਿਲਾ ਪਿਛਲੇ 2 ਸਾਲਾਂ ਤੋਂ ਇੱਥੇ ਬੈਠੀ ਹੈ ਤੇ ਇਸ ਦੇ ਵੱਲੋਂ ਪੀਜੀਆਈ ਦੇ ਵਿੱਚ ਚੋਰੀਆਂ ਕੀਤੀਆਂ ਜਾਂਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਮਹਿਲਾ ਚੋਰੀ ਕਰਦੀ ਹੈ, ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਸਮਾਨ ਹੈ ਉਹ ਇਸ ਦੇ ਕੋਲ ਪਿਆ ਹੋਇਆ ਹੈ, ਜਿਸ ਦੇ ਵਿੱਚ ਲੰਗਰ ਦੀਆਂ ਥਾਲੀਆਂ, ਦਵਾਈਆਂ ਤੇ ਲਿਫਾਫੇ ਸ਼ਾਮਲ ਨੇ। ਉਹਨਾਂ ਕਿਹਾ ਕਿ ਇਹ ਸਾਰਾ ਸਮਾਨ ਹੀ ਚੋਰੀ ਦਾ ਹੈ। ਇਹ ਮਹਿਲਾ ਜਿੱਥੇ ਬੈਠੀ ਹੈ, ਇਸ ਦੇ ਵੱਲੋਂ ਕਾਫੀ ਮਾਤਰਾ ਦੇ ਵਿੱਚ ਇੱਥੇ ਬੈਠ ਕੇ ਅੰਦਰੋਂ ਜਿਹੜਾ ਸਮਾਨ ਹੈ ਉਹ ਚੋਰੀ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਥੇ ਜਿਹੜਾ ਸਮਾਨ ਪਿਆ ਉਹ ਵੀ ਚੋਰੀ ਦਾ ਹੈ, ਜਿਸ ਤੋਂ ਬਾਅਦ ਤੁਰੰਤ ਹੀ 112 ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਤੇ ਇਸ ਮਹਿਲਾ ਨੂੰ ਹਟਾਉਣ ਦੀ ਮੰਗ ਕੀਤੀ ਗਈ ਹੈ, ਜਿਸ ਨੂੰ ਲੈ ਕੇ 2 ਘੰਟੇ ਤੱਕ ਕਾਫੀ ਬਵਾਲ ਹੁੰਦਾ ਨਜ਼ਰ ਆਇਆ।
ये पहले ये बीमार थी, अब इसको कोई बीमारी नहीं है। अब ये ठीक है, चलती है, फिरती है, खाती है, पीती है, बिल्कुल ठीक है, लेकिन यहाँ से जाने का नाम नहीं ले रही है। इसने पूरा यहाँ पे अपना एरिया कपड़े में करा हुआ है। सफाई वालों को तंग करती है, आते जाते हमें गालियाँ देती है, हैं? आते जाते हमें सुनाती है, ये करती है, किसी किसी को मारने लग जाती है लोगों को।
आज भी किसी के साथ मारपीट करी है?
हाँ जी, सुबह भी किसी हमारे स्टाफ के साथ बोलचाल हुई आज। परसों भी करी है, आज हमारे स्टाफ के साथ
झाड़ू पोछा मारो यहाँ पर, झाड़ू साफ करो, झाड़ू पोछा मारो यहाँ पर। बहुत तंग करती है, आते जाते बंदे हर एक को तंग करती है।
यहाँ कैमरे चेक करा लो।
जब बोलते हैं साइड हो या नहीं हटती।
कुछ नहीं, गली होती है, रेड़ा ले रेड़े को नहीं आने देती, कोई चीज लाओ लाने देती, किसी को नहीं आने देती। और तो करी मेरी पावर बहुत है, मैं जो मर्जी कर लूंगी, मेरे कोई मेरा कुछ नहीं कर सकता कोई। हाँ।
ये यहाँ पे अटेंडेंट है जो और अंदर हैं, उनके साथ भी रोज लड़ाई झगड़ा करती है। डेली किसी ना किसी से इसका झगड़ा होता है। और मेन गेट है, देखो आप देख सकते हो कितना सामान इसने रखा हुआ है, इतना सामान जबकि अलाउ नहीं है। उसमें आधा सामान पीजीआई का, आप अपने पीछे वीडियो ये सामान बना रखा हुआ है, पता नहीं कहाँ से आया।
इतना सामान कहाँ से आया इसके पास?
ये देखो सारा चोरी का सामान चोरी कर रखा है। एक इसने लड़का रखा है, बंदा रखा हुआ है। यहाँ इतनी चोरियां होती है, वो रात दिन अंदर घूमता है। यहाँ पेशेंटों के पैसे चोरी होते हैं, मोबाइल चोरी होते हैं। पर इसके ऊपर कोई, मेरा नाम राकेश,
कल को नाम तुम्हारा आता है, कल को नाम तुम्हारा आता है स्टाफ का।
हाँ नाम हमारा आता है, स्टाफ का बदनामी हमारी होती है। तो हम यही चाहते हैं प्रशासन से और पुलिस महकमे से कि इस लेडीज को यहाँ से हटाया जाए।
ਪੰਜਾਬ ਦੇ ਵਿੱਚ ਦਿਨੋ ਦਿਨ ਪ੍ਰਵਾਸੀਆਂ ਦਾ ਦਬਦਬਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਪ੍ਰਵਾਸੀਆਂ ਦੇ ਵੱਲੋਂ ਸ਼ਰੇਆਮ ਹੀ ਗੁੰਡਾਗਰਦੀ ਕੀਤੀ ਜਾਂਦੀ ਹੈ, ਜਿਸ ਦਾ ਕਿ ਇਹ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਇਹ ਤਸਵੀਰਾਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦਾਣਾ ਮੰਡੀ ਦੀਆਂ ਨੇ, ਜਿੱਥੋਂ ਕਿ ਪ੍ਰਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ ਤੇ ਦਸਤਾਰ ਤੱਕ ਦੀ ਬੇਅਦਬੀ ਕੀਤੀ ਗਈ ਹੈ। ਇਸ ਦੌਰਾਨ ਜੰਡਿਆਲਾ ਗੁਰੂ ਤੋਂ ਜਾ ਰਹੇ ਸੋਨੂ ਜੰਡਿਆਲਾ ਨਾਮਕ ਸਮਾਜ ਸੇਵੀ, ਜਿਸ ਦੇ ਵੱਲੋਂ ਖੜ ਕੇ ਸਿੱਖ ਨੌਜਵਾਨਾਂ ਦੀ ਜਾਨ ਬਚਾਈ ਗਈ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਤਾੜਨਾ ਵੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੋਨੂ ਜੰਡਿਆਲਾ, ਜਿਸ ਦਾ ਇਹ ਕਹਿਣਾ ਹੈ ਕਿ ਬੀਤੀ ਰਾਤ ਉਹ ਆਪਣੇ ਨਿੱਜੀ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਕਿ ਰਸਤੇ ਦੇ ਵਿੱਚ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਨਜ਼ਦੀਕ ਕੁਝ ਪ੍ਰਵਾਸੀ ਮਜ਼ਦੂਰ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਰਹੇ ਸਨ ਤੇ ਦਸਤਾਰ ਵੀ ਉਤਾਰ ਦਿੱਤੀ ਗਈ ਸੀ। ਜਦੋਂ ਉਸਨੇ ਰੋਕਿਆ ਤਾਂ ਉਹਨਾਂ ਵੱਲੋਂ ਉਸ ਦੇ ਨਾਲ ਵੀ ਬਦਸਲੂਕੀ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਸ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪ੍ਰਵਾਸੀਆਂ ਨੂੰ ਵੀ ਤਾੜਨਾ ਕੀਤੀ ਗਈ ਤੇ ਜਿਸ ਠੇਕੇਦਾਰ ਦੇ ਕੋਲੋਂ ਕੰਮ ਕਰਦੇ ਸਨ ਉਸ ਨਾਲ ਵੀ ਫੋਨ ਤੇ ਗੱਲਬਾਤ ਕਰਕੇ ਮਾਮਲਾ ਸ਼ਾਂਤ ਕਰਵਾਇਆ ਗਿਆ। ਦੂਜੇ ਪਾਸੇ ਇਸ ਮਾਮਲੇ ਸੰਬੰਧੀ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜੇ ਤੱਕ ਕਿਸੇ ਵੀ ਵਿਅਕਤੀ ਵੱਲੋਂ ਉਹਨਾਂ ਨੂੰ ਦਰਖਾਸਤ ਨਹੀਂ ਦਿੱਤੀ ਗਈ, ਹਾਲਾਂਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਜ਼ਰੂਰ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਦਰਖਾਸਤ ਆਉਂਦੀ ਹੈ ਤਾਂ ਇਸ ਤੇ ਕਾਰਵਾਈ ਕੀਤੀ ਜਾਵੇਗੀ।
ਸਰਬਜੀਤ ਸਿੰਘ ਸੋਨੂ ਜੰਡਿਆਲਾ।
ਤੇ ਸਰ, ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਜੰਡਿਆਲਾ ਦੀ ਅਨਾਜ ਮੰਡੀ ਤੋਂ, ਉਹ ਕੀ ਹੈ ਸਾਰਾ ਮਾਮਲਾ, ਕੀ ਕਹਿਣਾ ਚਾਹੋਗੇ?
ਔਰ ਮਸਲਾ ਇਹ ਹੈ ਜੀ, ਅਸੀਂ ਕੱਲ ਰਾਤ ਨੂੰ ਜੰਮੂ ਤੋਂ ਆ ਰਹੇ ਸੀਗੇ, ਰਸਤੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਹੈ, ਉੱਥੇ ਮੱਥਾ ਟੇਕ ਕੇ ਅਸੀਂ ਜਦੋਂ ਵਾਪਸ ਆਏ ਕੋਈ 11:30 ਤੋਂ 12 ਵਜੇ ਦਾ ਰਾਤ ਦਾ ਸਮਾਂ ਸੀਗਾ। ਔਰ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਸਾਹਮਣੇ ਇੱਕ ਹਸਪੀਟਲ ਆ, ਉੱਥੇ ਘੱਟੋ ਘੱਟ ਵੀ 50-60 ਬਈਏ ਸੀਗੇ ਜਿਹੜੇ ਦਾਤਰ ਕਿਰਪਾਨਾਂ ਹੱਥ 'ਚ ਤੇ ਸਾਹਮਣੇ ਹਸਪਤਾਲ ਦੇ ਬਾਹਰ ਲੜਨ ਡਏ ਸੀ ਇੱਕ ਦੂਜੇ ਨਾਲ, ਤੇ ਕੁਝ ਸਰਦਾਰ ਮੁੰਡੇ ਸੀ ਜਿਨ੍ਹਾਂ ਦੇ ਕੁੱਟਮਾਰ ਕਰਨ ਡਏ ਸੀ। ਤੇ ਉਹ ਜਦੋਂ ਰੌਲਾ ਪੈਂਦਾ ਵੇਖਿਆ, ਇੱਕ ਬਜ਼ੁਰਗ ਨੂੰ ਦੇਖਿਆ ਸੀ ਉੱਥੇ, ਤੇ ਉਹ ਅਸੀਂ ਗੱਡੀ ਬੈਕ ਕਰਕੇ ਉੱਥੇ ਰੁਕ ਗਏ। ਉਹ ਜਦੋਂ ਮੁੰਡਿਆਂ ਨੇ ਆਵਾਜ਼ ਦਿੱਤੀ, ਸਾਡੇ ਵੱਲ ਭੱਜ ਕੇ ਆਏ ਤੇ ਕਹਿੰਦੇ ਵੀ ਮਾਰਤਾ ਸਰਦਾਰਾਂ ਦੀਆਂ ਪੱਗਾਂ ਲਾਤੀਆਂ ਭਾਜੀ, ਭਈਏ ਗਲ ਪੈ ਗਏ।
ਉਹ ਫਿਰ ਜਦੋਂ ਅਸੀਂ ਉਤਰ ਕੇ, ਅਸੀਂ ਦੋ ਜਣੇ ਸੀਗੇ, ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਪੁਲਿਸ ਬੁਲਾਉਣ ਲੱਗੇ ਆ, ਔਰ ਮੌਕੇ ਤੇ ਮੈਂ DSP Jandiala ਨੂੰ ਫੋਨ ਕੀਤਾ। ਤੇ ਚਲੋ ਜਦੋਂ ਇੰਨੀ ਗੱਲ ਕਹੀ ਤੇ ਭਈਏ ਉੱਥੋਂ ਰੌਲਾ ਗੋਲਾ ਪਿਆ ਤੇ ਭੱਜ ਕੇ ਇੱਧਰ ਆ ਗਏ। ਹਸਪੀਟਲ ਦੇ ਬਾਹਰ ਬਹੁਤ ਇਹਨਾਂ ਨੇ ਹੜਤੰਗ ਮਚਾਇਆ ਇਹ ਰਾਤੀ। ਸੁਣਿਆ ਬੜੀ ਵਾਰੀ ਸੀ, ਵੱਡੇ ਵੱਡੇ ਲੀਡਰ ਬੋਲਦੇ ਸੀ, ਪਰ ਗੱਲਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ ਕਿ ਪ੍ਰਵਾਸੀ ਲੋਕ ਇਦਾਂ ਨਹੀਂ ਕਰ ਸਕਦੇ, ਉਹ ਤਾਂ ਕਮਾਈ ਕਰਨ ਆਉਂਦੇ। ਪਰ ਇਹ ਜਿਸ ਹਿਸਾਬ ਨਾਲ ਉਹ ਟੋਲਾ ਫਿਰ ਪਰਲੇ ਬੰਨੇ ਖਲੋ ਕੇ ਕਿਰਪਾਨਾਂ ਖੜੀਆਂ ਕਰਕੇ ਕਹਿੰਦੇ ਇੱਧਰ ਆਓ, ਜਦੋਂ ਇੱਧਰ ਆਓ ਕਿਹਾ, ਫਿਰ ਮੈਂ ਖੁਦ ਮੰਡੀ ਦੇ ਵਿੱਚ ਜਾ ਕੇ ਆਪ ਆਇਆ। ਕੁਝ ਬੰਦੇ ਜਿਹੜੇ ਭੱਜ ਗਏ ਤੇ 15-16 ਜਣੇ ਉੱਥੇ ਖੜੇ ਰਹੇ। ਮੈਂ ਕਿਹਾ ਤੁਸੀਂ ਕਿਹੜੀ ਆੜਤ ਤੋਂ ਜੇ, ਜਿਸ ਦੀ ਵੀਡੀਓ ਮੇਰੇ ਕੋਲ ਮੌਜੂਦ ਆ, ਤੁਸੀਂ ਕਿਹਦੇ ਕੋਲ ਕੰਮ ਕਰਦੇ ਜੇ, ਉਹਦਾ ਨਾਮ ਦੱਸੋ। ਕਹਿੰਦੇ ਅਸੀਂ ਨਹੀਂ ਦੱਸਣਾ। ਚਲੋ ਮੈਂ ਕਾਫੀ ਲੰਮਾ ਸਮਾਂ ਉੱਥੇ ਜਦੋਂ ਇਹਨਾਂ ਦੇ ਕੋਲ, ਮੈਂ ਕਿਹਾ ਪੁਲਿਸ ਆਊ ਤੇ ਮੈਂ ਜਾਣਾ। ਫਿਰ ਇਹਨਾਂ ਨੇ ਇੱਕ ਪ੍ਰਧਾਨ ਕੋਈ ਕਹਿ ਕੇ ਜਿਹਦੇ ਨਾਲ ਗੱਲ ਕਰਾਈ, ਉਹ ਮੈਨੂੰ ਕਹਿੰਦੇ ਪਏ ਕਿ ਕਹਿੰਦੇ ਕੀ ਗੱਲ ਹੋਈ ਭਾਜੀ? ਮੈਂ ਕਿਹਾ ਜੀ ਆਹ ਗੱਲ ਹੋਈ, ਤੁਸੀਂ ਇੱਥੇ ਆਓਗੇ ਫਿਰ ਇਹ ਮਸਲਾ ਹੱਲ ਹੋਣਾ। ਤੇ ਕਹਿੰਦੇ, ਮੈਂ ਕਿਹਾ ਵੀ ਜਿਨ੍ਹਾਂ ਨੇ ਲੜੇ ਮੈਨੂੰ ਨਹੀਂ ਪਤਾ ਕੌਣ ਆ, ਉਹ ਮੁੰਡੇ ਦੱਸਦੇ ਸੀ ਅਸੀਂ ਮੱਲੀਆਂ ਦੇ।
ਸੋਨੂ ਜੰਡਿਆਲਾ ਜੀ, ਵਜ੍ਹਾ ਸਾਹਮਣੇ ਆਈ ਕਿ ਕਿਉਂ ਲੜ ਰਹੇ ਸੀਗੇ, ਕਿਉਂ ਇਕੱਠੇ ਸੀਗੇ, ਇਤਨਾ ਕਿ ਕਿਰਪਾਨਾਂ ਸੀਗੀਆਂ, ਪਤਾ ਲੱਗ ਸਕਦਾ ਕੀ ਮਾਮਲਾ ਕੀ ਸੀਗਾ, ਕਿਉਂ?
ਦੇਖੋ ਮੈਨੂੰ ਇਸ ਬਾਰੇ ਨਹੀਂ ਪਤਾ ਵੀ ਕਾਹਦੇ ਲਈ ਲੜਨ ਡਿਆ। ਮੈਂ ਤੇ ਇਸ ਕਰਕੇ ਰੁਕਿਆ ਵੀ ਹਸਪਤਾਲ ਦੇ ਬਾਹਰ ਲੜਨ ਡਿਆ ਆ, ਵੀ ਇੱਕ ਸਰਦਾਰ ਦੇ ਗਲ ਪੈਣ ਡਿਆ, ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਭੱਜ ਕੇ ਮੇਰੇ ਵੱਲ ਆਏ ਤੇ ਮੈਂ ਵੀ ਯਕਦਮ ਹੀ ਉੱਥੇ ਪੁੱਛਣ ਦਾ, ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ, ਕਹਿੰਦੇ ਭਾਜੀ ਸਾਡੇ ਗਲ ਪੈ ਗਏ, ਅਸੀਂ ਤੁਰ ਕੇ ਜਾਣ ਡੇ ਸੀ, ਸਾਡਾ ਤੇਲ ਮੁੱਕ ਗਿਆ। ਇਹ ਅੰਦਰੋਂ ਪਤਾ ਨਹੀਂ ਨੁੱਕਰ ਚੋਂ ਕਿੰਨੇ ਜਾਣੇ ਨਿਕਲੇ ਆ, ਕਿਉਂਕਿ ਉੱਥੇ ਅਕਸਰ ਹੀ ਇਹੋ ਜਿਹਾ ਕੰਮ ਹੁੰਦਾ, ਉੱਥੇ ਕੁੜੀਆਂ ਘੁੰਮਦੀਆਂ ਨੇ, ਉਹ ਪਹਿਲਾਂ ਬੰਦਿਆਂ ਨੂੰ ਰੋਕਦੀਆਂ, ਬਾਅਦ ਚੋਂ 25-30 ਜਣੇ ਪੈ ਜਾਂਦੇ ਗਲ। ਮੈਂ ਕਿਹਾ ਸ਼ਾਇਦ ਉਹੋ ਜਿਹਾ ਕੋਈ ਹੋਊ ਮਾਹੌਲ। ਜਦੋਂ ਮੈਂ ਅੰਦਰ ਗਿਆ ਮੰਡੀ ਦੇ, ਇਹਨਾਂ ਮੇਰੀ ਗੱਲ ਕਰਾਈ, ਜਦੋਂ ਜਿਹਦੇ ਕੋਲ ਕੋਈ ਕੰਮ ਕਰਦੇ ਮੈਂ ਪੁੱਛਿਆ, ਉਹ ਕਹਿੰਦੇ ਵੀ ਇਹ ਦੁਕਾਨਾਂ ਛੱਡ ਕੇ ਬਾਹਰ ਕੀ ਲੈਣ ਗਏ? ਮੈਂ ਕਿਹਾ ਭਾਜੀ ਇਹ ਬਾਹਰ ਲੜਨ ਡਿਆ ਤੁਹਾਡੇ ਬੰਦੇ, ਤੇ ਤੁਸੀਂ ਇਹਨਾਂ ਨੂੰ ਦੱਸੋ ਇੱਥੇ ਆਣ ਕੇ ਵੀ ਕੀ ਗੱਲ ਆ, ਇੱਦਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰ ਦੇਣਗੇ। ਤੇ ਉਹ ਕਹਿੰਦੇ ਵੀ ਇਹਨਾਂ ਦਾ ਦੁਕਾਨਾਂ ਛੱਡ ਕੇ ਬਾਹਰ ਜਾਣਾ ਬਣਦਾ ਹੀ ਨਹੀਂ ਸੀ। ਤੇ ਉਹ ਬਾਹਰ ਆਣ ਕੇ ਇਸ ਹਿਸਾਬ ਨਾਲ ਗੁੰਡਾਗਰਦੀ ਉਹਨਾਂ ਕੀਤੀ ਅੰਦਰ ਵੀ। ਫਿਰ ਮੈਂ ਜਦੋਂ ਜਾਣ ਲੱਗਾ, ਮੇਰੇ ਨਾਲ ਖੁਦ ਨਾਲ ਵਾਪਰੀ, ਮੈਨੂੰ ਕਹਿੰਦੇ ਕਿ ਫੋਨ 'ਚੋਂ ਵੀਡੀਓ ਡਿਲੀਟ ਕਰੋ, ਨਹੀਂ ਤੇ ਤੁਹਾਨੂੰ ਵੀ ਨਹੀਂ ਜਾਣ ਦਾਂਗੇ। ਫਿਰ ਮੈਂ ਉੱਥੋਂ ਕਿੱਦਾਂ ਆਇਆ ਵਾਂ ਮੈਨੂੰ ਪਤਾ ਵਾ। ਕਾਰਨ ਕੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਵਾਕਿਆ ਹੀ ਪ੍ਰਵਾਸੀਆਂ ਨੇ ਗੁੰਡਾਗਰਦੀ ਬਹੁਤ ਕਰਤੀ। ਜੇਕਰ ਅਸੀਂ ਚੰਗੇ ਭਲੇ ਨਾ ਹੁੰਦੇ ਤੇ ਇੱਥੋਂ ਦੇ ਪੁਲਿਸ ਨਾ ਜਾਣਕਾਰ, ਸਾਰੇ ਸਾਡੇ ਵਾਕਫ ਨਾ ਹੁੰਦੇ, ਲਾਗੇ ਬੰਨੇ ਵਾਲੇ ਪੰਜਾਬੀ ਵੀਰ ਹੋਰ ਨਾ ਹੁੰਦੇ, ਤੇ ਕਿਸੇ ਦਾ ਵੀ ਰਾਤ ਬਰਾਤੇ ਜਾਨੀ ਮਾਲੀ ਨੁਕਸਾਨ ਕਰ ਸਕਦੇ ਆ।
ਬੀਤੀ ਰਾਤ ਦਾਣਾ ਮੰਡੀ ਜੰਡਿਆਲਾ ਗੁਰੂ ਦੇ ਸਾਹਮਣੇ ਪ੍ਰਵਾਸੀਆਂ ਵੱਲੋਂ ਜਿਹੜਾ ਵਾ ਹੱਲਾ ਗੁੱਲਾ ਕੀਤਾ ਗਿਆ, ਕੀ ਕਾਰਵਾਈ ਹੁਣ ਤੱਕ ਦੀ ਕੀਤੀ ਗਈ ਹੈ ਜੀ?
ਇਹ ਰਾਤ ਲੇਟ ਆਵਰ ਨੋਟਿਸ 'ਚ ਆਇਆ ਸੀ। ਉਹ ਜੋ SHO ਸਾਹਿਬ ਨੇ ਪੁੱਛਿਆ, ਕੰਪਲੇਂਟ ਤਾਂ ਕਿਸੇ ਪਾਰਟੀ ਵੱਲੋਂ ਨਹੀਂ ਆਈ ਅਜੇ ਤੱਕ, ਲੇਕਿਨ ਉੱਥੇ ਜਦੋਂ ਇਹ ਪਤਾ ਲੱਗਿਆ, ਇਮੀਡੀਏਟ ਉਸੇ ਵੇਲੇ ਹੀ ਸਾਡੇ ਫੋਰਸ ਪਹੁੰਚ ਗਈ ਸੀ ਉੱਥੇ, ਤੇ ਉਹ ਜਾਂਦੇ ਹੀ ਮੰਡੀ ਦੇ ਵਿੱਚੋਂ ਅੱਗੇ ਪਿੱਛੇ ਹੋ ਗਏ ਬੰਦੇ, ਕੋਈ ਮਿਲਿਆ ਨਹੀਂ ਤੇ ਨਾ ਹੀ ਹੁਣ ਤੱਕ ਕਿਸੇ ਨੇ ਕੰਪਲੇਂਟ ਦਿੱਤੀ। ਅਗਰ ਕੰਪਲੇਂਟ ਆਊਗੀ ਤਾਂ ਜੋ ਬਣਦੀ ਕਾਰਵਾਈ ਉਹ ਕਰਾਂਗੇ।